Australia study visa apply ਕਰਨ ਵਾਲਿਆਂ ਲਈ ਇੱਕ ਬੜੀ ਗੁੱਡ ਨਿਊਜ਼ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ ਕਿ ਹੁਣ ਜੇਕਰ ਤੁਹਾਡਾ spouse plus two pass out ਹੈ, ਤਦ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਕਿਹੜੀ ਇਹ ਆਪਸ਼ਨ ਹੈ ਤੇ ਹੋਰ ਕਿਹੜੇ-ਕਿਹੜੇ ਫਾਇਦੇ ਵੀ ਇਸ ਦੇ ਨਾਲ ਜ਼ਰੂਰ ਮਿਲਣ ਵਾਲੇ ਨੇ? ਸੋ Spouse Visa ਨੂੰ ਲੈ ਕੇ ਬਹੁਤ ਸਾਰੇ ਸਵਾਲ ਸੀ ਕਿ ਕੀ ਹੁਣ ਸਾਨੂੰ ਆਪਸ਼ਨ ਮਿਲੇਗੀ plus two pass out spouse ਦੇ ਲਈ। ਸੋ ਅੱਜ ਦੀ ਇਹ ਵੀਡੀਓ ਸਭ ਉਹਨਾਂ ਸਟੂਡੈਂਟਸ ਲਈ ਬਹੁਤ ਹੀ ਖਾਸ ਰਹਿਣ ਵਾਲੀ ਹੈ ਜਿਹੜੇ ਵੀ ਅਪਲਾਈ ਕਰਵਾਉਣਾ ਚਾਹੁੰਦੇ ਨੇ ਆਪਣੇ ਸਪਾਊਸ ਨੂੰ ਪਲੱਸ ਟੂ ਦੇ ਨਾਲ। ਸੋ ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur. ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਹੈ, ਖਾਸ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਇਹ ਕਿਹੜੀ ਖਾਸ ਆਪਸ਼ਨ ਅੱਜ ਤੁਸੀਂ ਜਿਸ ਦੇ ਬਾਰੇ ਜਾਣਕਾਰੀ ਸਟੂਡੈਂਟਸ ਨੂੰ ਦੇਣ ਜਾ ਰਹੇ ਹੋ? ਇੱਕ ਇੱਕ ਪੁਆਇੰਟ ਜ਼ਰੂਰ ਸਾਂਝਾ ਕਰ ਦਿਓ ਕਿ ਕਈ ਵਾਰੀ ਸਟੂਡੈਂਟਸ ਨੂੰ ਲੱਗਦਾ ਹੈ ਕਿ ਪਤਾ ਨਹੀਂ ਇਹ ਬਸ ਅ, ਐਵੇਂ ਹੀ ਕੋਈ ਗੱਲ ਕਹਿ ਦਿੱਤੀ ਇਹਨਾਂ ਨੇ, ਇਹਦੇ ਵਿੱਚ ਸੱਚਾਈ ਕੋਈ ਨਹੀਂ ਹੋਏਗੀ। ਸੋ ਮੈਂ ਜ਼ਰੂਰ ਚਾਹੂੰਗੀ ਕਿ ਪੂਰੀ ਡਿਟੇਲ ਵਿੱਚ ਇਹ ਤੁਸੀਂ ਜਾਣਕਾਰੀ ਦਿਓ ਕਿ ਸਪਾਊਸ ਨੂੰ ਅਗਰ ਹੁਣ ਨਾਲ ਲੈ ਕੇ ਜਾਣਾ ਹੈ, ਪਲੱਸ ਟੂ ਕੀਤੇ ਹੈ ਸਪਾਊਸ ਨੇ, ਤਦ ਵੀ ਅਪਲਾਈ ਕਰਕੇ visa ਲਿਆ ਜਾ ਸਕਦਾ ਹੈ Australia Study ਤੇ Study visa ਦੇ ਨਾਲ।
ਜੀ ਹਰਜੋਤ ਮੈਮ, ਐਕਚੁਅਲੀ ਪਹਿਲਾਂ ਕੀ ਸੀਗਾ ਕਿ universities ਕੀ ਕਹਿੰਦੀਆਂ ਕਿ ਅਗਰ ਕਿਸੇ ਨੇ Spouse Visa ਅਪਲਾਈ ਕਰਨਾ ਹੈ, ਤਾਂ ਮੋਸਟਲੀ universities ਦੀ ਇਹ ਰਿਕੁਆਇਰਮੈਂਟ ਹੈ ਕਿ ਚਾਹੇ ਸਪਾਊਸ ਨਾਲ ਜਾ ਰਿਹਾ ਹੈ, ਚਾਹੇ ਨਹੀਂ ਜਾ ਰਿਹਾ, ਲੇਕਿਨ ਉਹਦੀ ਕੁਆਲੀਫਿਕੇਸ਼ਨ ਇਕੁਅਲ ਹੋਣੀ ਚਾਹੀਦੀ ਹੈ ਪ੍ਰਾਇਮਰੀ ਐਪਲੀਕੈਂਟ ਦੇ। ਫੋਰ ਐਗਜ਼ਾਮਪਲ, ਅਗਰ ਬੈਚਲਰਸ ਕੀਤੀ ਹੋਈ ਹੈ ਪ੍ਰਾਇਮਰੀ ਐਪਲੀਕੈਂਟ ਨੇ, ਤਾਂ ਚਾਹੇ ਸਪਾਊਸ ਨਹੀਂ ਵੀ ਜਾ ਰਿਹਾ, ਚਾਹੇ ਉਹ ਕਹਿ ਰਿਹਾ ਕਿ ਮੈਂ ਇੰਡੀਆ ਹੀ ਰਹੂੰਗਾ, ਬਟ ਉਹਦੇ ਫਿਰ ਵੀ ਡਾਕੂਮੈਂਟੇਸ਼ਨ ਚੈੱਕ ਹੁੰਦੀ ਸੀ ਔਰ ਉਹ ਦੇਖਦੇ ਸੀ ਕਿ ਉਹ ਇਕੁਅਲੀ ਕੁਆਲੀਫਾਈਡ ਹੈ ਕਿ ਨਹੀਂ ਹੈ। ਬਟ ਹੁਣ ਇੱਕ ਸਾਡੇ ਕੋਲ ਬਹੁਤ ਅੱਛੀ ਆਪਸ਼ਨ ਆਈ ਹੈ ਕੈਪਲਨ ਬਿਜ਼ਨਸ ਸਕੂਲ ਦੀ, ਜਿਹਦੇ ਵਿੱਚ ਕਿ ਕੈਪਲਨ ਬਿਜ਼ਨਸ ਬਿਜ਼ਨਸ ਸਕੂਲ ਇਹ ਕਹਿੰਦਾ ਕਿ ਅਗਰ ਤੁਸੀਂ ਸਾਡੇ ਕੋਲ, ਅਗਰ ਸਟੂਡੈਂਟ ਬ੍ਰਿਲੀਅੰਟ ਹੈ, ਪੜ੍ਹਨ ਵਾਲਾ ਹੈ, ਚਾਹੇ ਉਹਦਾ ਸਪਾਊਸ ਪਲੱਸ ਟੂ ਪਾਸ ਹੋਈ ਹੈ, ਤਾਂ ਵੀ ਤੁਸੀਂ ਸਾਡੇ ਕੋਲ ਕੇਸ ਲਵਾ ਸਕਦੇ ਹੋ। ਅਸੀਂ ਸਪਾਊਸ ਦੇ ਡਾਕੂਮੈਂਟਸ ਨਹੀਂ ਚੈੱਕ ਕਰਾਂਗੇ। ਅਸੀਂ ਜਿਹੜਾ ਪ੍ਰਾਇਮਰੀ ਐਪਲੀਕੈਂਟ ਹੈ, ਉਹਦੀ ਕੁਆਲੀਫਿਕੇਸ਼ਨ ਔਰ ਫਾਈਨੈਂਸ਼ੀਅਲਸ ਦੇ ਬੇਸ ਦੇ ਉੱਪਰ ਹੀ ਉਹਨੂੰ visa ਦੇ ਦਾਂਗੇ। ਜਿਹੜਾ ਸਪਾਊਸ ਹੈ, ਉਹ ਬਾਅਦ ਦੇ ਵਿੱਚ ਡਿਪੈਂਡੈਂਟ visa ਤੇ ਆਬਵੀਅਸਲੀ ਆਪਣਾ ਬਾਅਦ ਦੇ ਵਿੱਚ ਅਪਲਾਈ ਕਰ ਸਕਦਾ ਹੈ, ਬਟ ਇਨੀਸ਼ੀਅਲੀ ਜਿਹੜਾ ਪ੍ਰਾਇਮਰੀ ਐਪਲੀਕੈਂਟ ਹੈ, ਉਹ ਕੱਲਾ ਹੀ ਜਾਏਗਾ ਆਸਟ੍ਰੇਲੀਆ। ਇਹ ਗੱਲ ਮੈਂ ਕਲੀਅਰ ਕਰਦਾ ਕਿ ਕਿਤੇ ਕਿਸੇ ਨੂੰ ਇਹ ਕਨਫਿਊਜ਼ਨ ਨਾ ਹੋਏ ਵੀ ਸ਼ਾਇਦ ਸਪਾਊਸ ਹੀ ਨਾਲ ਚਲਾ ਜਾਏਗਾ। ਸਪਾਊਸ ਨਾਲ ਨਹੀਂ ਜਾ ਸਕਦਾ, ਬਟ ਐਟਲੀਸਟ ਇਹ ਆਪਸ਼ਨ ਤਾਂ ਹੈਗੀ ਹੈ ਕਿ ਪ੍ਰਾਇਮਰੀ ਐਪਲੀਕੈਂਟ ਅਪਲਾਈ ਕਰ ਸਕਦਾ, ਜਿਹੜਾ ਕਿ ਬਾਕੀ universities ਵਿੱਚ ਉਹ ਵੀ ਨਹੀਂ ਅਪਲਾਈ ਕਰ ਸਕਦਾ ਅਗਰ ਸਪਾਊਸ ਪਲੱਸ ਟੂ ਕੀਤੀ ਹੋਈ ਹੈ। ਸੋ ਮੈਂ ਕਹਿੰਦਾ ਇਹ ਬਹੁਤ ਅੱਛੀ ਆਪਸ਼ਨ ਹੈ। ਅਗਰ if somebody is like married ਔਰ ਉਹਦਾ ਸਪਾਊਸ ਪਲੱਸ ਟੂ ਪਾਸ ਹੀ ਹੈ, ਤਾਂ ਕੋਈ ਅ, ਉਹਦੇ 'ਚ ਘਬਰਾਉਣ ਵਾਲੀ ਗੱਲ ਨਹੀਂ, ਉਹਨਾਂ ਦਾ ਕੇਸ ਹਜੇ ਵੀ ਲੱਗ ਜਾਏਗਾ ਔਰ ਸਿਰਫ ਔਰ ਸਿਰਫ ਮਾਸਟਰਸ ਪ੍ਰੋਗਰਾਮ ਦੇ ਵਿੱਚ ਕੇਸ ਲੱਗੇਗਾ। ਉਹਨਾਂ ਕੋਲ ਬਹੁਤ ਅੱਛੇ ਕੋਰਸਿਸ, ਐਮ ਬੀ ਏ ਹੈ, ਬਿਜ਼ਨਸ ਸਕੂਲ ਹੈ, ਤਾਂ ਆਬਵੀਅਸਲੀ ਉਹਨਾਂ ਕੋਲ ਐਮ ਬੀ ਏ ਦਾ ਕੋਰਸ ਉਹਨਾਂ ਦਾ ਇੱਕ ਪ੍ਰਾਇਮਰੀ ਕੋਰਸ ਹੈ, ਜਿਸ ਦੇ ਵਿੱਚ ਸਪੈਸ਼ਲਾਈਜੇਸ਼ਨਸ ਵੀ ਬਹੁਤ ਜ਼ਿਆਦਾ ਹੈ, ਜਿੱਦਾਂ ਅੱਠ ਦੇ ਕਰੀਬ ਸਪੈਸ਼ਲਾਈਜੇਸ਼ਨਸ ਹੈ। That means ਕਿ ਬਹੁਤ ਫੀਲਡਸ ਹੈ, ਬਹੁਤ ਡਿਫਰੈਂਟ ਬੈਕਗ੍ਰਾਉਂਡ ਦੇ ਜਿਹੜੇ ਐਪਲੀਕੈਂਟਸ ਹੈ, ਉਹ ਵੀ ਐਮ ਬੀ ਏ ਦੇ ਵਿੱਚ ਜਾ ਸਕਦੇ ਹੈ ਵਿਦ, ਜਿੱਦਾਂ ਉਹਨਾਂ ਕੋਲ ਇੱਕ ਨਾਰਮਲ ਐਮ ਬੀ ਏ, ਇੱਕ ਨਾਰਮਲ ਇੱਕ M B A with health service management ਹੈ। ਸੋ ਮੈਡੀਕਲ ਵਾਲੇ ਬੱਚੇ ਵੀ ਉਹਦੇ ਚ ਅਪਲਾਈ ਕਰ ਸਕਦੇ ਆ। ਸੋ ਆਪਸ਼ਨ ਬਹੁਤ ਅੱਛੀ ਹੈ। ਅ, ਅਗਰ ਕੋਈ ਇਸ ਟਾਈਮ ਇੰਟਰਸਟਿਡ ਹੈ ਔਰ ਜਾਂ ਕਿਸੇ ਦੀ ਇਦਾਂ ਦੀ ਪ੍ਰੋਫਾਈਲ ਹੈ, ਤਾਂ ਟਾਈਮ ਵੇਸਟ ਨਾ ਕਰੋ, ਤੁਸੀਂ ਅਪਲਾਈ ਕਰੋ ਔਰ ਆਪਣੀ ਆਫਰ ਲੈਟਰ ਲਓ।
ਜੀ ਮਨਪ੍ਰੀਤ ਜੀ, ਇੱਥੇ ਵੀ ਜ਼ਰੂਰ ਗੱਲ ਸਾਂਝੀ ਕਰਿਓ, ਜਿਵੇਂ ਮੇਨ ਐਪਲੀਕੈਂਟ ਨੇ ਜਦੋਂ ਆਪਣੀ ਫਾਈਲ ਲਗਾਈ ਹੈ ਤਾਂ ਫਾਈਲ ਤੇ ਕੰਮ ਜਿਹੜਾ ਸਪਾਊਸ ਆ ਉਹ ਨਾਲ ਹੀ ਸ਼ੁਰੂ ਹੋ ਜਾਂਦਾ, ਚਾਹੇ ਕਿ ਸਪਾਊਸ ਬਾਅਦ ਵਿੱਚ ਜਾਏਗਾ, ਪਰ ਫਾਈਲ ਦੇ ਉੱਪਰ ਕੰਮ ਹੋਣਾ ਕਦੋਂ ਸ਼ੁਰੂ ਹੋਏਗਾ?
ਅ, ਦੇਖੋ, ਜਦੋਂ visa ਸਟੂਡੈਂਟ ਨੂੰ ਮਿਲ ਜਾਏਗਾ, ਪ੍ਰਾਇਮਰੀ ਐਪਲੀਕੈਂਟ ਨੂੰ visa ਮਿਲ ਜਾਏਗਾ, ਬੱਚਾ ਉੱਥੇ ਚਲਾ ਜਾਏਗਾ, ਸਪਾਊਸ ਦੀ ਉਦੋਂ ਹੀ ਪ੍ਰੋਸੈਸਿੰਗ ਸ਼ੁਰੂ ਹੋਏਗੀ।
ਜੀ। ਓਕੇ।
ਬਟ ਡਿਪੈਂਡੈਂਟ visa ਦੇ ਵਿੱਚ ਇੰਨੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਾਅਦ ਦੇ ਵਿੱਚ high comission ਨੂੰ ਇੰਨੀ ਪ੍ਰੋਬਲਮ ਨਹੀਂ ਹੁੰਦੀ। ਬਟ ਪ੍ਰੋਬਲਮ ਪਹਿਲਾਂ ਇਹ ਸੀ ਕਿ ਅ, ਅਗਰ ਕੋਈ ਸਪਾਊਸ ਪਲੱਸ ਟੂ ਪਾਸ ਹੈ ਤਾਂ ਉਹ ਅਪਲਾਈ ਹੀ ਨਹੀਂ ਸੀ ਕਰ ਸਕਦਾ।
ਹਾਂਜੀ ਹਾਂਜੀ।
ਠੀਕ ਹੈ, ਬਟ ਐਟ ਲੀਸਟ ਹੁਣ ਇਹ ਆਪਸ਼ਨ ਆ ਗਈ ਹੈ ਕਿ ਪ੍ਰਾਇਮਰੀ ਐਪਲੀਕੈਂਟ ਪਹਿਲਾਂ ਚਲਾ ਜਾਵੇ, ਸਪਾਊਸ ਬਾਅਦ ਦੇ ਵਿੱਚ ਚਲਾ ਜਾਵੇ। ਸੋ ਕੋਰਸ ਵੀ ਬਹੁਤ ਅੱਛਾ, ਮਾਸਟਰਸ ਡਿਗਰੀ ਹੈ, ਰੈਪੂਟੇਸ਼ਨ ਅੱਛਾ ਹੈ ਕਾਲਜ ਦਾ high comission ਦੇ ਵਿੱਚ, ਫੀਸ ਬਹੁਤ ਘੱਟ ਹੈ, ਸਕਾਲਰਸ਼ਿਪਸ ਬਹੁਤ ਅੱਛੀਆਂ ਨੇ ਔਰ regional ਕੈਂਪਸ ਵੀ ਉਹਨਾਂ ਕੋਲ ਆਲਮੋਸਟ ਛੇ ਕੈਂਪਸਿਸ ਹੈ, ਜਿਹਦੇ ਵਿੱਚੋਂ ਇੱਕ ਕੈਂਪਸ regional ਕੈਂਪਸ ਹੈ।
ਹੂੰ।
ਤਾਂ regional ਕੈਂਪਸ ਦੇ ਤੁਹਾਨੂੰ ਬੈਨੀਫਿਟਸ ਪਤਾ ਹੀ ਹੈ ਕਿ ਵਰਕ ਪਰਮਿਟ ਵੀ ਐਕਸਟਰਾ ਮਿਲਦਾ ਹੈ ਔਰ ਵੈਸੇ ਵੀ ਉੱਥੇ ਲਿਵਿੰਗ ਐਕਸਪੈਂਸਿਸ ਵੀ ਘੱਟ ਹੁੰਦੇ ਆ।
ਜੀ। ਹੂੰ।
ਸੋ ਇਸ ਤੋਂ ਅੱਛੀ ਆਪਸ਼ਨ ਹੋ ਨਹੀਂ ਸਕਦੀ। ਅਗਰ ਕੋਈ ਅਪਲਾਈ ਕਰਨਾ ਚਾਹੁੰਦਾ ਹੈ ਤਾਂ ਇੱਕ ਵਾਰੀ ਆ ਕੇ ਸਾਡੇ ਤੋਂ ਆਪਣੀ ਪ੍ਰੋਫਾਈਲ ਅਸੈਸ ਕਰਵਾ ਲੇ, ਅਸੀਂ ਉਹਨੂੰ ਪ੍ਰੋਪਰ ਐਕਸਪਲੇਨ ਕਰ ਦਾਂਗੇ।
ਬਿਲਕੁਲ ਬਿਲਕੁਲ, ਕਿਉਂਕਿ ਸਾਡੇ ਕੋਲ ਵੀ ਕਈ ਸਵਾਲ ਇਸ ਤਰ੍ਹਾਂ ਦੇ ਜ਼ਰੂਰ ਆਏ ਹੋਏ ਸੀਗੇ ਕਿ ਜਿਹੜੇ ਕਹਿੰਦੇ ਸੀ ਸਾਡੇ ਸਪਾਊਸ ਨੇ ਪਲੱਸ ਟੂ ਕੀਤੀ ਹੈ ਤੇ ਆਸਟ੍ਰੇਲੀਆ ਅਪਲਾਈ ਹੋ ਨਹੀਂ ਸਕਦਾ। ਸੋ ਅੱਜ ਅਸੀਂ ਉਹਨਾਂ ਲਈ, ਉਹਨਾਂ ਸਭ ਦੇ ਲਈ ਹੀ ਇਹ ਆਪਸ਼ਨ ਜੋ ਹੈ ਦੱਸੀ ਹੈ ਔਰ ਬੜੀ ਹੀ ਜੈਨੂਅਨ ਵੇ ਦੇ ਨਾਲ ਤੁਸੀਂ ਆਪਣੇ ਸਪਾਊਸ ਨੂੰ, ਜਿਨ੍ਹਾਂ ਨੇ ਪਲੱਸ ਟੂ ਕੀਤੀ ਹੋਈ ਹੈ, ਲੈ ਕੇ ਜਾ ਸਕਦੇ ਹੋ। ਫਿਰ ਤੋਂ ਦੱਸ ਦਈਏ ਕਿ ਇਕੱਠੇ ਜੋ ਹੈ ਨਹੀਂ ਜਾ ਸਕਦੇ, ਅਪਲਾਈ ਕਰਕੇ ਬਾਅਦ 'ਚ ਤੁਸੀਂ ਆਪਣੇ ਸਪਾਊਸ ਨੂੰ ਉੱਥੇ ਬੁਲਾ ਸਕਦੇ ਹੋ। ਤੇ ਡਿਟੇਲ ਵਿੱਚ ਤੁਸੀਂ ਜ਼ਰੂਰ ਪੂਰੀ ਜਾਣਕਾਰੀ ਲਓ, ਆਪਣੀ ਡਾਕੂਮੈਂਟਸ ਦੀ ਅਸੈਸਮੈਂਟ ਕਰਵਾਓ। ਉਸ ਦੇ ਲਈ ਜਿਹੜਾ ਨੰਬਰ ਅਸੀਂ ਇਸੇ ਲਈ ਡਿਸਪਲੇ ਕੀਤਾ ਹੁੰਦਾ ਲਗਾਤਾਰ ਕਿ ਤੁਸੀਂ ਪੂਰੀ ਸਟੀਕ ਜਾਣਕਾਰੀ ਆਪਣੀ ਪ੍ਰੋਫਾਈਲ ਨੂੰ ਮੈਚ ਕਰਦੇ ਹੋਏ ਲੈਣੀ ਹੈ ਤਾਂ ਇਸ ਨੰਬਰ ਦੇ ਉੱਪਰ ਕਾਲ ਕਰੋ, ਡਿਟੇਲ ਵਿੱਚ ਜਾਣਕਾਰੀ ਲਓ। ਹੋਰ ਵੀ ਡਿਟੇਲ ਵਿੱਚ ਜਾਣਾ ਚਾਹੁੰਦੇ ਹੋ ਤਾਂ ਆਪਣੇ ਡਾਕੂਮੈਂਟਸ ਲੈ ਕੇ ਜੋ ਹੈ ਜ਼ਰੂਰ ਸਟੱਡੀ ਸਕੁਏਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰੋ, ਮਨਪ੍ਰੀਤ ਜੀ ਨੂੰ ਮਿਲੋ, ਅਸੈਸਮੈਂਟ ਕਰਵਾਓ ਆਪਣੇ ਡਾਕੂਮੈਂਟਸ ਦੀ ਔਰ ਇੱਕ ਇੱਕ ਗੱਲ ਨੂੰ ਸਹੀ ਢੰਗ ਨਾਲ ਸਮਝਦੇ ਹੋਏ ਆਪਣੇ ਫਿਊਚਰ ਦੇ ਲਈ ਤੁਸੀਂ ਡਿਸੀਜਨ ਲਓ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਦੇ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.